ਇਹ ਡਾਲਾ ਵੀ ਦੋਸਤੋ ਤਿੰਨ ਤਰ੍ਹਾਂ ਨਾਲ ਖੁੱਲਦਾ, ਮਤਲਬ ਉੱਤੇ ਵੀ ਖੁੱਲਦਾ, ਥੱਲੇ ਵੀ ਖੁੱਲਦਾ ਤੇ ਟੇਢਾ ਵੀ ਖੁੱਲਦਾ, ਹਨਾ। ਬਿਲਕੁਲ ਪਹਿਲਾਂ ਨਾ ਆਪਾਂ ਤੁਹਾਨੂੰ ਦਿਖਾਈ ਸੀ ਬਿਨਾਂ ਪਿੰਨਾਂ ਵਾਲੀ ਟਰਾਲੀ, ਆਜਮ ਵਾਲੇ ਪਿੰਡ ਬਾਈ ਮਨਦੀਪ ਬਣਾਉਂਦਾ, ਤੇ ਅੱਜ ਤੁਹਾਨੂੰ ਟਰਾਲੀ ਅਪਗ੍ਰੇਡ ਕਰਤੀ ਬਾਈ ਨੇ, ਨਵੀਆਂ ਚੀਜ਼ਾਂ ਕਈ ਲਿਆਂਦੀਆਂ, ਜਿਵੇਂ ਟਰਾਲੀ ਦੇ ਜੈਕ ਲਾਤਾ, ਮਤਲਬ ਤੁਹਾਨੂੰ ਜੈਕ ਲਾਉਣ ਦੀ ਲੋੜ ਨਹੀਂ ਪੈਣੀ ਟਰਾਲੀ ਦੇ, ਬਾਈ ਚਾਂਸ ਪੈਂਚਰ ਹੋ ਗਈ, ਕੁਛ ਹੋ ਗਿਆ ਹਨਾ, ਕਈ ਵਾਰੀ ਬੈਰਿੰਗ ਹੀ ਟੁੱਟ ਜਾਂਦਾ ਤੇ ਜੈਕ ਜੁੱਕ ਲਾਉਣਾ ਪੈਂਦਾ, ਜੈਕ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਤੇ ਤੁਹਾਨੂੰ ਟਰਾਲੀ ਦਿਖਾਉਣੇ ਆ, ਬਾਹਲੀਆਂ ਗੱਲਾਂ ਨਹੀਂ ਮਾਰਦੇ। ਆਪਣੇ ਨਾਲ ਬਾਈ ਮਨਦੀਪ ਆ ਪਿੰਡ ਆਜਮ ਵਾਲਾ ਤੋਂ, ਤੇ ਪੁਣੀ ਵਰਕਸ ਬਾਈ ਦੀ ਵਰਕਸ਼ਾਪ ਦਾ ਨਾਮ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸਵਾਗਤ ਹੈ ਬਾਈ। ਹੂੰ ਤੇ ਵੱਡੇ ਭਾਈ ਫਿਰ ਆਹ ਉਦੋਂ ਫਿਰ ਚਾਰ ਗੁਣਾ ਵਧਾ ਕੇ ਮਤਲਬ ਅਪਗ੍ਰੇਡ ਕਰਕੇ ਪੇਸ਼ ਕਰਤੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਜਿਵੇਂ ਬਾਈ ਆਪਾਂ ਡਾਲੇ ਡੂਲੇ ਤੇ ਆਟੋਮੈਟਿਕ ਲੋਕਾਂ ਵਾਲੀ ਆ, ਕਿਤੇ ਪਿੰਨ ਪੈਂਦੀ ਨਹੀਂ, ਉਹਦਾ ਆਪਾਂ ਪਿਛਲੀ ਵੀਡੀਓ 'ਚ ਆਪਣੇ ਮਿੱਤਰ ਨੂੰ ਦਿਖਾਈ ਦਿੱਤਾ।
ਹਾਂਜੀ ਹਾਂਜੀ ਸਾਰੇ ਸਾਰੇ ਉਸੇ ਤਰ੍ਹਾਂ ਹੀ ਕੀਤੇ ਜੀ। ਹਾਂਜੀ ਹਾਂਜੀ
ਤੇ ਫਿਰ ਜਿਵੇਂ ਮੈਂ ਨਵਾਂ ਆਪਣੇ ਦੋਸਤਾਂ ਨੂੰ ਇੱਕ ਤਾਂ ਬਾਈ ਦੱਸਤਾ ਮਨਦੀਪ ਵੀ ਜੈਕ ਨਵੇਂ ਲਾ ਦੇ ਇਹਦੇ, ਤੇ ਹੋਰ ਕੀ ਕੁਝ ਅਪਡੇਟ ਕਰਿਆ?
ਹਾਂਜੀ। ਹੋਰ ਇੱਕ ਪਿੱਛੇ ਬੈਂਪਰ ਲਾਤਾ ਜੀ, ਟਰਾਲੀ ਬੈਕ ਲਾਉਣੇ ਆ, ਡਾਲਾ ਨਹੀਂ ਵਿੰਗਾ ਹੁੰਦਾ ਗਾ।
ਹੂੰ ਠੀਕ ਹੈ। ਹੂੰ
ਪਹਿਲਾਂ ਬੈਂਪਰ ਲੱਗ ਗਿਆ ਨਾ, ਜੇ ਉੱਤੇ ਚੜ੍ਹਨਾ ਤਾਂ ਵੀ ਸੌਖਾ ਜੀ।
ਹੂੰ ਹਾਂਜੀ ਬਾਈ।
ਇੱਕ ਆਹ ਚੀਜ਼ ਨਵੀਂ ਕਰਤੀ, ਉਸ ਤੋਂ ਬਾਅਦ ਥੱਲੇ ਜੈਕ ਲਾਤੇ ਇਹਦੇ।
ਬਾਕੀ ਪੇਂਟ ਪੂੰਟ ਦੀ ਕੁਆਲਿਟੀ ਦਾ ਦੋਸਤੋ ਰੱਬ ਦਾ ਨਾਂ ਹੀ ਸਿਰੇ ਹੀ ਆ ਜਮਾਂ।
ਹਾਂਜੀ ਹਾਂਜੀ ਹਾਂਜੀ। ਆਹ ਥੱਲੇ ਜੈਕ ਲਾਏ ਆ ਜੀ, ਕੁਦਰਤੀ ਬਾਈ ਚਾਂਸ ਟਰਾਲੀ ਪੈਂਚਰ ਹੋ ਜੇ, ਬੈਰਿੰਗ ਟੁੱਟ ਜੇ, ਤਾਂ ਜੈਕ ਚੱਕਣ ਦੀ ਲੋੜ ਨਹੀਂ ਗੀ ਜੀ।
ਤੇ ਹੂੰ ਦੂਜੀਆਂ ਚੀਜ਼ਾਂ ਹੂੰ ਗਾਂਹ ਲਿਆ ਫਿਰ, ਜੇ ਗਾਂਹ ਲਿਆ ਕੇ ਦਿਖਾ ਦੇਗੇ। ਆ ਇੱਥੇ ਜੈਕ ਲਾ ਦੇ ਦੋਸਤੋ ਬਾਈ ਨੇ, ਬਸ ਕੱਲੀ ਇੱਕ ਕਿੱਲੀ ਕੱਢਣੀ ਆ।
ਹਾਂਜੀ, ਟਰਾਲੀ ਨੂੰ ਅੱਗੋਂ ਨੀਵੀਂ ਕਰੋ, ਜੈਕ ਲਾ ਕੇ ਫਿਰ ਚੱਕ ਦਿਓ, ਟਾਇਰ ਫ੍ਰੀ ਹੋ ਜਾਣਾ।
ਹੂੰ ਠੀਕ ਆ ਬਾਈ।
ਹਾਂਜੀ,
ਮਤਲਬ ਪਹਿਲਾਂ ਟਰਾਲੀ ਨੂੰ ਆਪਾਂ ਨੀਵੀਂ ਕਰ ਲੈਣੀ ਆ, ਲਿਫਟ ਨਾਲ ਨੀਵੀਂ ਕਰ ਲੈਣੀ ਆ, ਲਿਫਟ ਨਾਲ ਨੀਵੀਂ ਕਰਕੇ ਆ ਜੈਕ ਖੋਲ ਕੇ ਦੋਨੇ ਇਹ ਸਿੱਧੇ ਹੋ ਜਾਣਗੇ, ਤੇ ਕਿੱਲੀ ਪਾ ਕੇ ਦੁਬਾਰੇ ਫਿਰ ਤਾਂ ਚੱਕ ਦੇਣੀ ਆ, ਤੇ ਟਾਇਰ ਆਪਣੇ ਉਹ ਫ੍ਰੀ ਹੋ ਜਾਣਗੇ।
ਥੋੜੀ ਨੀਵੀਂ ਨਾ ਨੀਵੀਂ ਕਰਨੀ ਪਊਗੀ। ਹਾਂ ਹਾਂਜੀ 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 ਹਾਂਜੀ, ਇੱਥੇ ਕਿੱਲੀ ਪੈ ਜੂਗੀ ਇਹਦੇ। ਹਾਂਜੀ ਹਾਂਜੀ ਹਾਂਜੀ, ਟਾਇਰ ਫ੍ਰੀ ਹੋ ਜਾਣਗੇ ਜੀ।
ਆਹ ਤਾਂ ਬਾਈ ਯਾਰ ਕਨਸੈਪਟ ਕਿੱਥੋਂ ਲਿਆਉਣਾ ਮਨਦੀਪ, ਇਹੋ ਜਿਹੇ ਸੱਪ ਕੱਢ ਕੇ ਤਾਂ।
ਹਾਂਜੀ,
ਹੂੰ ਹੂੰ ਤੇ ਆ ਜਾ ਆਪਾਂ ਉਧਰ ਆਪਾਂ ਫੇਰ ਚੱਲਦੇ ਹਾਂ, ਪਹਿਲਾਂ ਆਪਾਂ ਆਹ ਦਿਖਾ ਦਈਏ।
ਬਸ ਕਰਨਾ ਹੀ ਪੈਂਦਾ ਲੋਡ ਦੇ ਹਿਸਾਬ ਨਾਲ ਹੀ।
ਤੇ ਇਹਦੇ 'ਚ ਕੀ ਅਪਗ੍ਰੇਡ ਕਰਤਾ?
ਹਾਂਜੀ, ਇੱਕ ਇਹ ਕਰੈਂਕ ਇਹ ਖੁੱਲਦਾ ਕਰਤਾ ਜੀ, ਲੋਕ ਕੁਦਰਤੀ ਖਰਾਬ ਹੁੰਦਾ, ਮਾੜਾ ਮੋਟਾ ਵਿੰਗਾ ਹੋ ਗਿਆ। ਆ ਦੋ ਨਟ ਇੱਧਰ, ਇੱਕ ਇੱਧਰ ਹੈ ਜੀ, ਖੋਲ ਕੇ ਸਾਈਡ।
ਹੂੰ ਮਤਲਬ ਤਿੰਨ ਨੋਟ ਨਟ ਖੋਲ ਕੇ ਆ ਲੌਕ ਹੀ ਬਦਲਿਆ ਜਾਊ।
ਹਾਂਜੀ ਹਾਂਜੀ ਹਾਂਜੀ,
ਤੇ ਆ ਵੀ ਮੈਨੂੰ ਡਿਫਰੈਂਸ ਲੱਗਦਾ ਇਹਦੇ 'ਚ ਬਦਲਿਆ ਲੱਗਦਾ ਪਹਿਲਾਂ ਵਾਲੇ ਨੂੰ।
ਇਹ ਥੋੜੀ ਮੋਟੀ ਕਰਤੀ ਪਹਿਲਾਂ ਨਾਲੋਂ।
ਠੀਕ ਹੈ ਬਾਈ।
ਬਾਕੀ ਆਹ ਆਟੋਮੈਟਿਕ ਲੋਕ ਲੱਗੇ ਉੱਤੇ, ਇੱਥੇ ਨਿਕਲ ਗਿਆ ਲੋਕ,
ਹੂੰ ਇਹ ਦੋਸਤੋ ਜਿਵੇਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਲੌਕ ਆ ਨਾ ਜਿਹੜੇ, ਇੱਕ ਟਾਈਮ ਮੈਨੂੰ ਲੱਗਦਾ ਬਾਈ, ਮੈਨੂੰ ਲੱਗਦਾ ਮਰਸਡੀਜ਼ ਦੇ ਲੌਕ ਨਹੀਂ ਆ ਲੱਗਦੇ ਹੁਣ ਜਿਵੇਂ ਆ ਟਰਾਲੀ ਦੇ ਲੱਗਦੇ ਆ, ਇਹ ਕਾਰ ਦੇ ਲੋਕਾਂ ਨਾਲੋਂ ਵੀ ਕੰਫਰਟੇਬਲ ਆ।
ਆਹ ਲੱਗ ਗਿਆ ਜੀ। ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਖੋਲ ਹੁਣ ਇਹ ਵੀ ਸਪਰਿੰਗ ਖਰਾਬ ਹੁੰਦਾ ਜਾਂ ਵੈਸੇ ਵਿੰਗਾ ਹੁੰਦਾ ਲੋਕ, ਆਹ ਦੋ ਨਟ ਦੇ ਤੇ ਆ ਵੀ ਖੋਲ ਕੇ ਰਿਪੇਅਰ ਕਰ ਸਕਦੇ ਆਪਾਂ ਨੇ।
ਹੂੰ ਹੂੰ ਠੀਕ ਆ। ਇਹਦੇ ਇਹਦੇ ਵੀ ਆ ਦੋ ਨਟ ਖੋਲ ਕੇ ਤੇ ਇਹ ਲੌਕ ਵੀ ਖੁੱਲ ਕੇ ਆਪਾਂ ਰਿਪੇਅਰ ਹੋ ਜੂ, ਰਿਪੇਅਰੇਬਲ ਆ।
ਹਾਂਜੀ ਹਾਂਜੀ, ਖੋਲ ਕੇ ਰਿਪੇਅਰ ਕਰ ਸਕਦੇ।
ਤੇ ਇਹ ਲੌਕ ਫਿਰ ਬਾਈ ਆਪ ਹੀ ਬਣਾਏ ਆ?
ਹਾਂਜੀ ਹਾਂਜੀ ਹਾਂਜੀ, ਆਪ ਬਣੇ ਸਾਰੇ ਜੀ।
ਇਹ ਤਾਂ ਬਾਈ ਯਾਰ ਤੈਨੂੰ ਮਿਸਤਰੀਆਂ ਨੇ ਫੋਨ ਕਰੇ ਹੋਣੇ ਆ ਵੀ ਸਾਨੂੰ ਲੌਕ ਦਾ ਨਕਸ਼ਾ ਦੇ।
ਨਹੀਂ, ਬਹੁਤ ਬਹੁਤ ਆਉਂਦੇ ਰਹੇ ਫੋਨ ਜੀ।
ਹੂੰ ਨਕਸ਼ੇ ਵਾਸਤੇ ਦੇ ਵਾਸਤੇ ਹੈ।
ਹਾਂਜੀ ਹਾਂਜੀ, ਸਾਨੂੰ ਲੋਕ ਬਣਾ ਕੇ ਦਿਓ, ਅਸੀਂ ਟਰਾਲੀਆਂ ਤਿਆਰ ਕਰੀ ਖੜੇ, ਲੋਕ ਲਾਉਣੇ ਆ ਉਹਦੇ।
ਤੇ ਹੂੰ ਇਹ ਲੋਕਾਂ ਵਾਲਾ ਕੰਮ ਬਾਈ ਯਾਰ ਮੈਨੂੰ ਲੱਗਦਾ ਪੰਜਾਬ 'ਚ ਆਪਣੇ 'ਚ ਤੋਰੀ ਤੂੰ ਅਮਨਦੀਪ ਹੈ, ਪਹਿਲਾਂ ਤਾਂ ਕਿਸੇ ਟਰਾਲੀ ਦੇ ਲੱਗੇ ਦੇਖੇ ਨਹੀਂ, ਆਹ ਸਿਸਟਮ ਵੀ ਨਹੀਂ ਦੋਸਤੋ ਲੱਗਿਆ ਦੇਖਿਆ ਕਿਤੇ ਤੇ ਵੀ ਜਿਹੜਾ ਡਾਲੇ ਵਾਲਾ ਲੋਕਾਂ ਵਾਲਾ ਨਾ।
ਬਾਕੀ ਹਾਂਜੀ, ਬਾਕੀ ਹੁਣ ਆਹ ਕੁੰਡੀਆਂ ਲਾਤੀਆਂ ਜੀ, ਅੱਗੇ ਕੁੰਡੀਆਂ ਹੈ ਨਹੀਂ ਸੀਗੀਆਂ ਟਰਾਲੀ ਪਹਿਲਾਂ ਵਾਲੀ ਦੇ।
ਹੂੰ ਹੂੰ ਠੀਕ ਹੈ ਬਾਈ।
ਭੁੰਗ ਪਾਉਣਾ, ਰੱਸੇ ਪਾਉਣੇ, ਕੁੰਡੀਆਂ ਪੈ ਜਾਣਗੀਆਂ ਜੀ।
ਆਹ ਮਤਲਬ ਇਹਦਾ ਹੱਲੇ ਨਾ।
ਇੱਥੇ ਆ ਕੇ ਆ ਇੱਥੇ ਹੋ ਗਿਆ ਜੀ।
ਹੂੰ ਆ ਇਹਦੇ ਲੌਕ ਦੇ ਉੱਤੇ ਵੀ ਲੌਕ ਲਾਤਾ, ਤੇ ਆਹ ਕੁੰਡੀਆਂ ਤੇ ਨਵੀਆਂ ਲਾਤੀਆਂ।
ਹਾਂਜੀ ਹਾਂਜੀ, ਕੁੰਡੀਆਂ ਨਵੀਆਂ ਲਾਤੀਆਂ, ਆਹ ਲੋਕ ਉੱਤੇ ਵੱਡਾ ਕਰਤਾ ਜੀ ਆਪਾਂ।
ਹਾਂ ਇਹ ਬਾਈ ਹੁਣ ਜਿਵੇਂ ਜੀਰੀ ਜੂਰੀ ਆਪਾਂ ਪਾਉਣੇ ਆ ਤੇ ਆਹ ਜਾਲੀ ਵਾਲਾ ਕੰਮ ਹੁੰਦਾ ਹਨਾ, ਤੇ ਜਾਲੀ ਦੇ ਵੀ ਉਵੇਂ ਕੁੰਡੇ ਕਾਂਡੇ, ਤੇ ਇਹਦੇ ਵੀ ਫਿਰ ਪੱਕਾ ਕੰਮ ਕਰੈਂਕ ਵਾਲਾ ਕਰਤਾ।
ਹਾਂਜੀ ਹਾਂਜੀ, ਇਹ ਪੱਕਾ। ਹਾਂਜੀ, ਕਰੈਂਕ ਵਾਲਾ ਕਰਤਾ, ਇੱਥੇ ਆ ਕੇ ਖੋਲ੍ਹ ਜਾਣਾ ਜੀ ਇਹਨੇ।
ਹੂੰ ਠੀਕ ਆ ਬਾਈ। ਤੇ ਆ ਜਾ ਡਾਲੇ ਨੂੰ ਨਾ ਉੱਧਰ ਲੈ ਚੱਲ ਆਪਣੇ, ਹੁਣ ਆਪਣੇ ਮਿੱਤਰਾਂ ਨੂੰ ਬਾਈ ਆਪਾਂ ਉਹ ਲਾ ਕੇ ਵੀ ਦਿਖਾਈ ਦਿੰਨੇ ਚੱਲਦੀ ਵੀਡੀਓ 'ਚ।
ਇਹ ਉਹ ਥ- ਥੱਲੇ ਉੱਤੇ ਖੋਲਣਾ ਭਾਈ।
ਹੂੰ ਠੀਕ ਆ ਬਾਈ, ਥੱਲੇ ਉੱਤੇ ਖੋਲ ਕੇ ਦਿਖਾ ਦਿੰਨੇ ਆ। ਇਹ ਡਾਲਾ ਵੀ ਦੋਸਤੋ ਤਿੰਨ ਤਰ੍ਹਾਂ ਦਾ ਖੁੱਲਦਾ, ਮਤਲਬ ਉੱਤੇ ਵੀ ਖੁੱਲਦਾ, ਥੱਲੇ ਵੀ ਖੁੱਲਦਾ ਤੇ ਟੇਢਾ ਵੀ ਖੁੱਲਦਾ, ਹਨਾ?
ਲਓ ਕਰ ਦੋ।
ਹੈ ਮਨਦੀਪ?
ਹਾਂਜੀ ਹਾਂਜੀ
ਮਾ ਤਿੰਨੇ ਪਾਸੇ ਖੁੱਲ ਜਾਂਦਾ ਮਤਲਬ। ਆਹ ਦੇਖੋ ਦੋਸਤੋ, ਆਹ ਕਿੱਲੀਆਂ, ਮਤਲਬ ਆਹ ਥੱਲੜਲੀਆਂ ਦੇਖੀ ਕਿਤੇ ਧਰਦੇ ਭਰਾਵਾ।
ਹਾਂਜੀ ਹਾਂਜੀ। ਨਹੀਂ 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 ਜੀ, ਲਓ ਜੀ, ਇੱਥੇ ਆ ਕੇ ਰੁਕ ਜਾਣਾ ਜੀ।
ਹੂੰ ਆਹ ਦੋ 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 ਆ ਸੱਬਲਾਂ ਹਨਾ, ਜਿਵੇਂ ਗੇਟ ਦੀਆਂ ਡਾਉਣੇ ਉਵੇਂ ਡਾ ਕੇ ਥੱਲੇ ਖੁੱਲ ਗਿਆ।
ਹਾਂਜੀ ਹਾਂਜੀ। ਉਸ ਤੋਂ ਬਾਅਦ
ਹੁਣ ਚੱਕ ਲਾ ਮਨਦੀਪ ਇਹਨੂੰ, ਹੁਣ ਦੂਜੇ ਲੋਡ ਵੀ ਖੋਲ ਕੇ ਦਿਖਾ ਦਈਏ।
ਲਓ ਜੀ,
ਤੇ ਵੀਡੀਓ ਦੋਸਤੋ ਥੋੜੀ ਜਿਹੀ ਲੰਮੀ ਹੋ ਸਕਦੀ ਆ, ਜੁੜੇ ਰਹੋ ਜੇ ਵੀਡੀਓ ਨਾਲ ਤੇ ਤੁਹਾਨੂੰ ਸਾਰਾ ਦਿਖਾਵਾਂਗੇ। ਟਰਾਲੀ 'ਚ ਬੜਾ ਘੈਂਟ ਬਾਈ ਨੇ ਕੰਮ ਕਰਿਆ। ਬਾਕੀ ਆ ਐਗਰੀ ਵਰਕਸ ਦੇਖੋ ਤੁਸੀਂ, ਪੁਣੀ ਐਗਰੀ ਵਰਕਸ ਕਿੱਡਾ ਸੋਹਣਾ ਮਤਲਬ ਕਟਿੰਗ ਕਰਕੇ ਲਿਖਿਆ ਹੋਇਆ।
ਲਓ ਜੀ, ਲਓ ਜੀ।
ਇਹ ਲੇਜ਼ਰ ਕਟਿੰਗ ਨਾਲ ਲਿਖਿਆ ਮਨਦੀਪ, ਹਨਾ?
ਹਾਂਜੀ, ਲੇਜ਼ਰ ਨਾਲ ਜੀ।
ਬੋਲੀ ਵੀ ਜ਼ਿਆਦਾ ਨਾਲ ਨਾਲ ਯਾਰ, ਤੂੰ ਠੰਡਾ ਨਾ ਪਿਆ ਕਰ ਮਨਦੀਪ। ਹੂੰ ਤੇ ਇਹ ਆਪਣਾ ਉੱਤੇ ਨੂੰ ਆ ਗਿਆ।
ਇੱਕ ਮਿੰਟ ਰੋ। ਹਾਂਜੀ, ਉੱਤੇ ਨੂੰ ਖੁੱਲ ਜੂਗਾ, ਇੱਥੋਂ ਕਰਕੇ ਉਹਨੂੰ ਖਿੱਚ ਕੇ ਉੱਤੇ ਖੁੱਲ ਜੂਗਾ ਜੀ।
ਹੂੰ ਠੀਕ ਆ, ਠੀਕ ਆ ਬਾਈ।
ਹਾਂਜੀ
ਤੇ ਐਦੂ ਬਾਅਦ ਬਸ ਉਹ ਟੇਢਾ ਆ ਗਿਆ। ਐਸ ਲੋਡ ਜਿਵੇਂ ਉਹਨੂੰ ਲਾਰ ਲੂਰ ਕਰਨੀ ਆ, ਕਣਕ ਕੁਣਕ ਲਾਉਣੀ ਆ ਘਰੇ, ਤੇ ਉਹ ਐਸ ਲੋਡ ਹਨਾ।
ਹਾਂਜੀ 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 ਹਾਂਜੀ
ਤੇ ਆ ਜਾ ਹੁਣ ਪਰੇ ਨੂੰ ਖੋਲ ਕੇ ਲੌਕ ਵਾਲਾ ਕੰਮ ਦਿਖਾ ਦਈਏ ਆਪਣੇ ਦੋਸਤਾਂ ਨੂੰ।
ਹਾਂਜੀ, ਉਹ ਦਿਖਾ ਦਿੰਦੇ ਜੀ ਆਪਾਂ, ਕੋਈ ਗੱਲ।
ਹੂੰ ਲੈ ਵੀ ਉੱਤੇ ਥੱਲੇ ਦਾ ਖੋਲਤਾ, ਹੁਣ ਆਪਾਂ ਪਰਲੇ ਪਾਸੇ ਆ ਜਾ, ਨਾਲੇ ਇਹਨੂੰ ਲੌਕ ਦਿਖਾ ਦਈਏ ਦੋਸਤਾਂ ਨੂੰ ਆਪਣੇ ਨੂੰ, ਤੇ ਨਾਲੇ ਲੱਗਦਾ ਇੱਧਰ ਲਿਆ ਭੇਜੇ, ਇੱਧਰ ਲਿਆ ਭੱਜ ਕੇ ਕਰਾਂ ਛੇਤੀ ਨੂੰ ਦਿਖਾ ਕੇ।
ਹਾਂਜੀ ਹਾਂਜੀ।
ਆਹ ਦੇਖੋ ਦੋਸਤੋ, ਇੱਥੇ ਬਾਈ ਨੇ ਆਹ ਲੌਕ ਲਾਇਆ।
ਲਓ ਜੀ, ਛੱਡ ਦੋ ਇਹ।
ਤੇ ਇੱਕ ਮਿੰਟ, ਤੂੰ ਪਤੰਦਰਾ ਮੇਰਾ ਹੱਥ ਭੰਨੇਗਾ, ਗੱਲ ਨਹੀਂ ਬਾਤ ਨਹੀਂ। ਆਹ ਦੋਸਤੋ ਬਾਈ ਨੇ ਲੌਕ ਲਾਤਾ ਇੱਥੇ, ਤੇ ਮਤਲਬ ਪੱਕਾ ਕਾਰ ਮੰਗਵਾ।
ਲਓ ਜੀ,
ਦੇਖੋ ਗੜਾਚ ਦੇਣ ਲੱਗ ਗਿਆ ਨਾ, ਹੈ ਐਵੇਂ ਗੜਾਚ ਦੇਣ ਲੌਕ ਲੱਗ ਗਿਆ ਨਾ।
ਇਹ ਆਟੋਮੈਟਿਕ ਲਾਦਾ ਜੀ ਲੋਕ, ਇਹ ਵੀ ਖੁੱਲਦਾ ਕਰਤਾ, ਕੁਦਰਤੀ ਖਰਾਬ ਹੁੰਦਾ ਵੀ ਨਿਕਲਦਾ ਹੋਇਆ।
ਹੂੰ ਠੀਕ ਹੈ। ਇਹ ਵੀ ਜਿਵੇਂ ਗੱਡੀਆਂ ਦੇ ਆਪਾਂ ਕੁੰਡੇ ਕੰਡੇ ਜੇ ਬਲੈਰੋ ਦੇ ਪੱਟੇ ਜਾਂਦੇ ਆ ਤੇ ਦੁਬਾਰੇ ਲਾਉਣੇ ਆ ਹਨਾ, ਉਵੇਂ ਮਤਲਬ ਇਹ ਵੀ ਖੁੱਲਦਾ ਕਰਤਾ।
ਆ ਆ ਚਾਰ ਨਟ ਲਾਤੇ ਜੀ ਇਹਦੇ ਵੀ। ਹਾਂਜੀ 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 ਹਾਂਜੀ।
ਤੇ ਉਤਲੇ ਦਾ ਵੀ ਐਵੇਂ ਹੀ ਆ।
ਉਤਲੇ ਦਾ ਵੀ ਇਸੇ ਤਰ੍ਹਾਂ ਹੀ ਹੈ, ਦੋਨੇ ਆਟੋਮੈਟਿਕ ਕਰਤੇ ਐਤਕੀ।
ਹੂੰ ਉਤਲੇ ਦਾ ਵੀ ਐਸੇ ਤਰ੍ਹਾਂ ਹੀ ਆ।
ਆ ਵੀ ਲੋਕ ਵੱਡਾ ਕਰਤਾ ਜੀ, ਆ ਵੀ ਕਰਤਾ।
ਹੂੰ ਬਾਕੀ ਦੋਸਤੋ ਆਹ ਜਿਹੜੀ ਮੈਂ ਤਾਂ ਨਾ ਕਾਇਲ ਇਹਦਾ ਬਾਈ ਦਾ ਮਨਦੀਪ ਦਾ ਇਸ ਗੱਲੋਂ ਆ ਵੀ ਆਹ ਜਿਹੜੀ ਲੇਡਾਂ ਲੂਡਾਂ ਦੀ ਸਫਾਈ ਹੈ ਨਾ, ਇਹ ਨਹੀਂ ਕਿਤੇ ਹੋਰ ਮਿਲਦੀ।
ਹਾਂਜੀ,
ਤੇ ਇਹ ਮੈਨੂੰ ਲੱਗਦਾ ਪੰਜਾਬ ਦੀ ਟਰਾਲੀ ਵੀ ਇਹੋ ਜਿਹੀ ਪਹਿਲੀ ਹੈ ਜਿਹਦੇ 'ਚ ਫਰਿੱਜ ਆ। ਕਦੇ ਸੋਚਿਆ ਵੀ ਫਰਿੱਜ ਵਾਲੀ ਟਰਾਲੀ?
ਲਓ ਜੀ,
ਆਹ ਦੇਖੋ ਬੋਤਲਾਂ ਰੱਖੋ ਆਪਦਾ, ਇੱਕ ਪਾਸੇ ਲਾਲ ਪਰੀ ਦੀ ਰੱਖ ਲਓ, ਇੱਕ ਪਾਸੇ ਦੂਜੀ ਰੱਖ ਲਓ, ਜ਼ਹਿਰ ਦਾ ਤੁਹਾਡਾ ਮਨ ਕਰਦਾ ਠੰਡੇ ਦੀ ਰੱਖਣੀ ਆ, ਤੱਤੇ ਦੀ ਰੱਖਣੀ ਆ ਹਨਾ, ਉਹੋ ਜਿਹੀ ਆਪਾਂ ਰੱਖ ਕੇ ਇੱਥੇ ਆ ਬਾਈ ਨੇ ਸਟicker ਵੀ ਕਢਾ ਕੇ ਬੜਾ ਸੋਹਣਾ ਲਾਇਆ।
ਇਹਦੇ ਵਿੱਚ ਬੋਤਲਾਂ ਰੱਖੀਆਂ ਜਾਣਗੀਆਂ ਜੀ ਦੋ। ਹਾਂਜੀ ਹਾਂਜੀ। ਬਾਕੀ ਇਹਦੇ ਉੱਤੇ ਵੀ ਲਿਡਾਂ ਲੱਗੀਆਂ, ਵਿੱਚ ਵੀ ਲੱਗੀਆਂ ਜੀ, ਦੋਨੇ ਸਾਈਡ ਲਿਡਾਂ ਲੱਗੀਆਂ ਇਹਦੇ।
ਹੂੰ ਲਾਈਟਾਂ ਲੱਗੀਆਂ।
ਹਾਂਜੀ ਹਾਂਜੀ। ਟਰਾਲੀ ਗਲਦੀ ਨਹੀਂ ਇੱਥੋਂ ਜੀ।
ਠੀਕ ਆ ਬਾਈ। ਇੱਕ ਦੋਸਤੋ ਐ ਨਾ ਕਹੋ ਕਮੈਂਟਾਂ 'ਚ ਭਰਾਵੋ ਵੀ ਬੋਲ ਹੀ ਬੜਾ ਜਾਂਦਾ, ਕੀ ਕਰਾਂ ਬਾਈ ਨੇ ਕੰਮ ਹੀ ਬੜਾ ਸੋਹਣਾ ਕਰਿਆ, ਉਤਸ਼ਾਹ ਹੀ ਬੜਾ ਆ ਜਾਂਦਾ।
ਹਾਂਜੀ
ਇੱਥੇ ਆਟੋਮੈਟਿਕ ਲੌਕ ਹੈ, ਜਿਵੇਂ ਲਿਖਿਆ ਹੁੰਦਾ ਗੱਡੀਆਂ ਦੇ ਫੋਰ ਬਾਏ ਫੋਰ ਹਨਾ।
ਹਾਂਜੀ ਹਾਂਜੀ। ਬਾਕੀ ਆ ਪੌੜੀ ਵੀ ਖੁੱਲਦੀ ਕਰਤੀ, ਡਿਜ਼ਾਈਨ ਪੌੜੀ ਦਾ ਬਦਲਤਾ ਐਤਕੀ, ਥੋੜੀ ਹੈਵੀ ਕਰਤੀ ਅੱਗੇ ਨਾਲੋਂ।
ਤੇ ਠੀਕ ਆ, ਪੌੜੀ ਬੜੀ ਸੋਹਣੀ ਬਣਾਤੀ ਬਾਈ ਯਾਰ।
ਹਾਂਜੀ
ਆ ਬੰਦੇ ਨੂੰ ਚੜ੍ਹਨਾ ਸੌਖਾ, ਐ ਨਹੀਂ ਵੀ ਕਿਤੇ ਬਾਹਲੀ ਲੱਤ ਜੀ ਵਿੰਗੀ ਕਰਨੀ ਪਊਗੀ, ਕਿਤੇ ਉਹ ਕਰਨਾ ਬੁਰਾ ਆਮਦਨੀ ਨਾਲ ਚੜ੍ਹ ਜਾਂਦਾ ਹਨਾ ਬੰਦਾ।
ਹਾਂਜੀ ਹਾਂਜੀ। ਲਓ ਜੀ।
ਆਹ ਲੈ ਮੇਰੀ ਤਾਂ ਲੱਤ ਵੀ ਟੁੱਟੀ ਆ ਯਾਰ, ਨਾਲੇ ਬਹੁਤ ਸੌਖਾ ਹੋ ਗਿਆ ਚੜ੍ਹਨਾ।
ਬਾਕੀ ਥੱਲੇ ਵੀ ਲੋਕ ਆਟੋਮੈਟਿਕ ਲਾਤੇ ਆਪੇ ਚੱਕ।
ਹੂੰ ਠੀਕ ਆ ਬਾਈ।
ਹਾਂਜੀ
ਥੱਲੇ ਜਿਵੇਂ ਆਪਾਂ ਪਹਿਲਾਂ ਕਨਸੈਪਟ ਵਰਤਿਆ ਸੀਗਾ ਉਹ ਚਿੜੀਆਂ ਜਿਹੀਆਂ ਵਾਲਾ, ਉਹਦੇ 'ਚ ਵੀ ਚੇਂਜ ਕਰਤਾ ਕੁਛ ਹੈ।
ਹਾਂ ਹਾਂਜੀ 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 ਹਾਂਜੀ, ਥੋੜ੍ਹੀਆਂ ਹੈਵੀ ਕਰਤੀਆਂ ਅੱਗੇ ਨਾਲੋਂ ਇਹ।
ਹੂੰ ਠੀਕ ਆ ਬਾਈ, ਇਹ ਚਿੜੀਆਂ ਲਾ ਦੀਆਂ ਇਸ ਲੋਡ ਕਰਕੇ, ਤੇ ਲਾਈਟਾਂ ਵੀ ਲਾ ਦੀਆਂ ਫਿਰ ਥੱਲੇ।
ਹਾਂਜੀ ਹਾਂਜੀ। ਬਾਕੀ ਜੈਕ ਲਾਈਟਾਂ ਵੀ ਲਾਤੀਆਂ, ਜੈਕ ਵਾਲੀਆਂ ਕਿੱਲੀਆਂ ਵੀ ਖਰਾਬ ਤੇ ਤਿਆਰ ਕਰਕੇ ਪੂਰੀ ਫਿਕਸ ਸਾਈਜ਼ ਬਣਾਇਆ ਜੀ ਇਹ।
ਠੀਕ ਆ, ਜੈਕ ਕੱਢਦਾ ਕਰਤੇ ਕਿੱਲੀ।
ਹਾਂਜੀ, ਕਿੱਲੀਆਂ ਨਿਕਲਦੀਆਂ ਜੀ, ਖਰਾਬ ਤੇ ਪੂਰਾ ਸਾਈਜ਼ ਕਰਕੇ ਫੇਰ ਬਣਾਈਆਂ ਹੋਈਆਂ।
ਹੂੰ ਠੀਕ ਆ ਬਾਈ। ਜੈਕ ਦੀ ਕਿੱਲੀ ਨਿਕ ਕਿੱਲੀ ਮੋਟੀ ਵੀ ਕਰਤੀ ਤੇ ਨਿਕਲਦੀ ਵੀ ਕਰਤੀ।
ਹਾਂ, ਕਿੱਲੀ ਕੋਈ ਪਤਲੀ ਪਾ ਦਿੰਦੇ, ਕਿੱਲੀ ਵਿੰਗੀ ਨਹੀਂ ਹੁੰਦੀ ਗੀ। ਹਾਂਜੀ ਹਾਂਜੀ,
ਠੀਕ ਆ ਬਾਈ, ਜੈਕ ਵਾਲਾ ਕੰਮ ਵੀ ਥੱਲੋਂ ਮਤਲਬ ਪੂਰਾ ਅਪਡੇਟ ਕਰਤਾ।
ਪੂਰਾ ਹੈਵੀ ਕਰਤਾ ਜੀ।
ਹੂੰ ਤੇ ਆ ਜਾ ਬਾਈ, ਹੁਣ ਇੱਧਰ ਅੱਗੇ ਦਿਖਾ ਦਈਏ ਆਪਣਾ ਆਹ ਮੂਹਰਲਾ ਜਿਹੜਾ ਗੱਟ, ਕੀ ਕਹਿੰਦੇ ਹੁੰਦੇ ਇਹਨੂੰ ਆਪਣੇ ਨੂੰ।
ਇਹ ਵੀ ਪਾਈਪ ਲੌਕ ਹੋ ਜਾਂਦੀ, ਹੋਰ ਟਰੈਕਟਰ ਮਗਰ ਨਹੀਂ ਟਰਾਲੀ ਪਾ ਸਕਦਾ ਕੋਈ, ਇੱਥੇ ਪਾਈਪ ਕਰਕੇ।
ਹੂੰ ਹੂੰ ਐ ਨਹੀਂ ਵੀ ਰਾਤ ਨੂੰ ਕਈ ਵਾਰੀ ਨੌਰੇ ਨੂਰੇ 'ਚ ਖੜੀ ਕੋਈ ਟਰਾਲੀ ਪਾ ਕੇ ਲੈ ਜਾਊਗਾ।
ਹਾਂਜੀ ਹਾਂਜੀ ਹਾਂਜੀ, ਬਾਕੀ ਹੁੱਕ ਦੀ ਵੀ ਸੇਫਟੀ ਹੈ ਜੀ।
ਹੋਰ ਬਾਈ ਕੀ ਹਾਲ ਨੇ? ਹੂੰ ਤੇ ਐ ਨਹੀਂ ਵੀ ਕੋਈ ਚੋਰੀ ਕਰਕੇ ਲੈ ਜਾਊ, ਇਹਨੂੰ ਵੀ ਜਿੰਦਰਾ ਲੱਗਦਾ ਕਰਤਾ।
ਲਓ ਜੀ, ਇੱਥੋਂ ਲੌਕ ਲੱਗ ਜਾਂਦੇ ਜੀ।
ਠੀਕ ਆ ਬਾਈ, ਇੱਥੇ ਲੋਕ ਲੱਗ ਜੂਗਾ ਇਹਦੇ 'ਚ, ਪੱਕਾ ਜਿੰਦਾ ਲਾਤਾ ਅੰਦਰ।
ਹਾਂਜੀ ਹਾਂਜੀ, ਪੱਕਾ ਲਾਤਾ ਜੀ।
ਹੂੰ ਇਹ ਲੋਕ ਲੱਗਦਾ।
ਆਹ ਕਿੱਲੀ ਵੀ ਲੌਕ ਹੁੰਦੀ ਹੈ, ਇਹਦੇ ਪੈਨ ਪਾਉਣ ਦੀ ਲੋੜ ਨਹੀਂ ਗੀ। ਇੱਥੋਂ ਸਿੱਧੀ ਇਹ ਲੌਕ ਆ ਇੱਥੇ ਹੁਣ, ਹੁਣ ਤਾਂ ਕਰਾਂਗੇ ਫੇਰ ਨਿਕਲੂਗੀ ਇਹ।
ਠੀਕ ਆ ਬਾਈ, ਆ ਹੁਣ ਲੋਕ ਆ ਇਹ। ਹੂੰ
ਟੇਢੀ ਸਿੱਟਤੀ।
ਠੀਕ ਆ ਬਾਈ, ਐ ਨਹੀਂ ਮਤਲਬ ਵੀ ਕਈ ਵਾਰੀ ਹੁਣ ਜਿਵੇਂ ਆਪਾਂ ਮੰਨ ਕੇ ਚੱਲ ਬਾਈ ਟਰੈਕਟਰ ਮਗਰ ਪਾਈ ਆ ਤੇ ਇਹਨੂੰ ਤਾਂ ਚੱਕ ਕੇ ਤੇ ਇੱਥੇ ਲੌਕ ਕਰਤਾ, ਐ ਨਹੀਂ ਵੀ ਨਿਕਲ ਜੂਗੀ।
ਹਾਂਜੀ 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 ਹਾਂਜੀ, ਹਾਂ ਪੈਨ ਵੀ ਪੈਂਦੀ ਕਰਤੀ ਜੀ।
ਠੀਕ ਆ, ਊਂ ਪਿੰਨ ਵੀ ਪੈਂਦੀ ਕਰਤੀ, ਸੁਵਿਧਾ ਦੇਤੀ। ਠੀਕ ਆ ਬਾਈ, ਤੇ ਟੋਲ ਦਾ ਕੀ ਸਿਸਟਮ ਆ? ਟੋਲ ਵੀ ਬੜਾ ਸੋਹਣਾ ਬਣਾਇਆ ਬਾਈ ਯਾਰ, ਕੁੱਬ ਜਿਹਾ ਪਾ ਕੇ।
ਟੂਲ ਦੀ ਸ਼ੇਪ ਚੇਂਜ ਕਰਤੀ, ਥੋੜ੍ਹਾ ਜਿਹਾ ਵੱਡਾ ਕਰਤਾ ਜੀ ਪਹਿਲਾਂ ਨਾਲੋਂ।
ਹੂੰ ਹੂੰ ਕੁੱਬ ਜਿਹਾ ਪਾ ਕੇ ਸੋਹਣਾ ਬਣਾਦਾ ਵੀ ਹਨਾ।
ਇਹਦੇ ਵੀ ਲੋਕ ਲੱਗਦਾ ਜੀ। ਹਾਂਜੀ ਹਾਂਜੀ, ਲਾਈਟਾਂ ਲਾਤੀਆਂ ਜੀ।
ਤੇ ਲਾਈਟਾਂ ਲਾਤੀਆਂ ਬਾਈ ਫਿਰ ਟਰਾਲੀ ਦੇ ਥੱਲੇ। ਠੀਕ ਆ, ਲਾਈਟਾਂ ਲਾ ਦੀਆਂ।
ਬਾਕੀ ਆ ਹੁੱਕ ਦੇ ਬੁਸ਼ ਲੰਮੇ ਲਾਏ, ਹੁੱਕ ਟੁੱਟਦੀ ਨਹੀਂ ਗੀ, ਲਾਈਫ ਟਾਈਮ ਗਾਰੰਟੀ ਹੈ ਇਹਦੀ, ਨਾ ਹੀ ਘਸੇ।
ਹੂੰ ਆ ਮਤਲਬ ਖੋਲ ਕੇ ਇੱਥੇ ਥੱਲੇ ਜਿਵੇਂ ਆਪਾਂ ਪਹਿਲਾਂ ਉਹ ਪਿਛਲਾ ਕਨਸੈਪਟ ਹੀ ਆਪਣਾ ਸਾਰਾ ਉਹਦੇ ਨਾਲ ਲੰਮਾ ਕਰਤਾ।
ਹਾਂਜੀ ਹਾਂਜੀ, ਉਹਦੇ ਨਾਲੋਂ ਲੰਮਾ ਕਰਤੇ ਐਤਕੀ। ਹਾਂਜੀ, ਬਾਕੀ ਆ ਜਦੋਂ ਲੋਕ ਲੱਗ ਗਿਆ ਕੋਈ ਹੁੱਕ ਵੀ ਨਹੀਂ ਕੱਢ ਸਕਦਾ ਜੀ।
ਹੂੰ ਹਾਂ ਬਾਈ। ਹੂੰ ਪਾਈਪ ਲੌਕ ਤੇ ਬਾਕੀ ਆਹ ਇਹਦੇ ਚ ਹੁੱਕ 'ਚ ਵੀ ਬੜਾ ਅਪਗ੍ਰੇਡ ਕਰਿਆ ਬਾਈ ਨੇ।
ਹਾਂਜੀ
ਤੇ ਇੱਧਰਲੀ ਸਾਈਡ ਦਿਖਾ ਕੇ ਦੋਸਤੋ ਤੁਹਾਨੂੰ, ਆਹ ਡਿਜ਼ਾਈਨ ਵੀ ਦੇਖੋ ਬਾਈ ਨੇ ਗਲਾਈ 'ਚ ਕਿੰਨਾ ਸੋਹਣਾ ਕਰਿਆ ਹਨਾ।
ਇੱਕ ਹਾਂਜੀ ਹਾਂਜੀ
ਤੇ ਮੋਛਾਂ ਮੱਛਾਂ ਵਾਲਾ ਆਪਣਾ ਲੇਜ਼ਰ ਕਟਿੰਗ ਵਾਲਾ ਲੱਗਿਆ ਹੋਇਆ ਸਿਸਟਮ। ਤੇ ਇੱਧਰ ਆਪਣਾ ਆ ਗਿਆ ਬਾਈ ਮੂਸੇ ਵਾਲਾ। ਆਹ ਦੇਖੋ ਬਾਈ, ਇੱਧਰ ਬਾਈ ਮੂਸੇ ਵਾਲੇ ਦੀ ਸਪੈਸ਼ਲ ਪਲੇਟ ਬਣਾ ਕੇ ਤੇ ਉੱਤੇ ਮਤਲਬ ਪੱਕਾ ਆਏ ਨਹੀਂ ਹੈਗਾ ਵੀ ਲੈ ਜੂਗਾ ਇਹ, ਵੀ ਪੱਕਾ ਸਟicker ਬਣਾ ਕੇ ਪੱਕਾ ਲਾਇਆ ਹੋਇਆ, ਜਗਾੜਮੈਂਟ ਪੱਕਾ ਕਰਿਆ ਹੋਇਆ।
ਹਾਂਜੀ ਹਾਂਜੀ
ਤੇ ਇੱਧਰ ਏ ਕੇ ਸੰਤਾਲੀ ਵੀ ਲੇਜ਼ਰ ਕਟਿੰਗ ਵਾਲੀ ਆ।
ਹਾਂਜੀ ਹਾਂਜੀ, ਮੂਸੇ ਵਾਲਾ ਫੈਨ ਸੀ ਬਾਈ ਇਹ, ਤਾਂ ਕਰਕੇ ਫਿਰ ਉਹ ਦੇਖ ਕੇ ਅਸੀਂ ਲਾਈ।
ਉਹ ਬਾਈ ਬੜਾ ਫੈਨ ਸੀਗਾ ਬਾਈ ਹਨਾ ਏ ਕੇ ਸੰਤਾਲੀ ਤੇ। ਬਾਈ ਯਾਰ ਲੋਕ ਫੈਨ ਹੁੰਦੇ ਹੁੰਦੇ ਆ।
ਇੱਕ ਪੈਂ ਪੈਂਤੀ ਅੱਖਰ ਲਾਤੇ ਜੀ।
ਹਾਂ ਬਾਈ, ਆ ਵੀ ਆਪਣੀ ਪੰਜਾਬੀ ਮਾਂ ਬੋਲੀ, ਆਪਣੀ ਭਾਸ਼ਾ ਹਨਾ, ਇਹ ਵੀ ਟਰਾਲੀ ਦੇ ਬਾਈ ਨੇ ਮਤਲਬ ਬਹੁਤ ਸਿੰਪਲ ਜੇ, ਇੱਕ ਤਾਂ ਟਰਾਲੀਆਂ ਤੇ ਬਾਹਲਾ ਰੰਗ ਰੁੰਗ ਕਰਕੇ ਮਤਲਬ ਬਾਹਲੀ ਡਿਜ਼ਾਈਨਿੰਗ ਕਰੀ ਹੋਈ ਹੁੰਦੀ ਹੈ ਹਨਾ, ਉਹ ਵੀ ਆਊਟ ਲੱਗਦੀ ਆ।
ਹਾਂਜੀ ਹਾਂਜੀ
ਪਰ ਆ ਬਾਈ ਨੇ ਬੜਾ ਸਿੰਪਲ ਜਿਹਾ ਫੱਟੀ ਤੇ ਆਪਣੀ ਗੁਰਮੁਖੀ ਲਿਪੀ ਲਿਖੀ ਹੋਈ ਆ, ਪੈਂਤੀ ਅੱਖਰ।
ਹਾਂਜੀ ਹਾਂਜੀ ਹਾਂਜੀ, ਬਾਕੀ ਪੈਰਦਾਨ ਲਾਤੇ ਜੀ ਫਿਰ ਪਹਿਲਾਂ ਵਾਲੀ ਟਰਾਲੀ ਵਾਂਗੂ।
ਤੇ ਆਹ ਪੈਰਦਾਨ ਇੱਧਰ ਚੜ੍ਹਨ ਨੂੰ ਜਿਵੇਂ ਹਨਾ, ਦੋਨੇ ਸਾਈਡ ਇਹ ਲੱਗੇ ਹੋਏ ਨੇ। ਤੇ ਬਾਕੀ ਕੋਈ ਗੱਲ ਨਹੀਂ ਬਾਈ ਜੇ ਐਂ ਤਾਂ ਕੋਈ ਮਸਲੇ ਵਾਲੀ ਗੱਲ ਨਹੀਂ। ਬਾਕੀ ਆਹ ਪੈ ਗਰਦਖੋਰ ਹਨਾ।
ਹਾਂਜੀ, ਟਾਇਰਾਂ ਦੇ ਪੱਲੇ ਲਾਤੇ ਜੀ,
ਹੂੰ
ਯਾਰ ਵੀ ਆਪਾਂ ਪਹਿਲਾਂ ਆਪਣੇ ਬਜ਼ੁਰਗ ਉਹ ਜਿਹੜੀਆਂ ਫੱਟੀਆਂ ਪੋਚਦੇ ਰਹੇ ਆ, ਉਹ ਚੀਜ਼ ਬਹੁਤ ਵਧੀਆ ਲੱਗੀ।
ਹੂੰ ਹਾਂਜੀ ਹਾਂਜੀ ਹਾਂ।
ਪਿੱਛੇ ਮੈਟ ਲਾਤੇ ਜੀ।
ਤੇ ਇਹ ਇਹ ਬਾਈ ਐਂ ਨਾਲੇ ਰੇਤਾ ਮਿੱਟੀ ਨਹੀਂ, ਤੇ ਬਾਕੀ ਇਹ ਵੀ ਚੱਕ ਚੱਕਵੇਂ ਕਰਤੇ ਹਨਾ।
ਹਾਂਜੀ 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 ਹਾਂਜੀ
ਤੇ ਘੁੰਮ ਫਿਰ ਕੇ ਆਪਾਂ ਉੱਥੇ ਦੁਬਾਰੇ ਫੇਰ ਆ ਗਏ, ਇੱਥੇ ਫੇਰ ਪੈਰਦਾਨ ਆ ਗਿਆ ਦੋਸਤੋ ਇੱਧਰਲੀ। ਇਹਦਾ ਜਿਵੇਂ ਕਾਰਾਂ ਦਾ ਰਿਵਿਊ ਨਹੀਂ ਦਿੰਦੇ ਹਿੰਦੀ ਚੈਨਲ ਜੇ ਬਾਈ, ਉਹਨਾਂ ਵਾਂਗੂ ਇਹਦਾ ਰਿਵਿਊ ਦੇਣ ਵਾਲਾ ਕੰਮ ਸੀ ਟਰਾਲੀ ਦਾ।
ਹਾਂਜੀ ਹਾਂਜੀ ਹਾਂਜੀ।
ਹੂੰ
ਹਾਂ, ਇੱਕ ਉੱਤੇ ਵੰਗਾ ਲਾਤਾ ਜੀ, ਬੈੱਡ ਹਿਲਦਾ ਨੀਗਾ।
ਹਾਂ
ਮੁੰਨੀਆਂ ਵੀ ਡਬਲ ਡਬਲ ਕਰਤੀਆਂ ਅੱਗੇ ਪਿੱਛੇ ਜੀ।
ਠੀਕ ਹੈ। ਆ ਆ ਆ ਪੱਕਾ ਮਤਲਬ ਲਾਦਾ ਇਹਦੇ।
ਇਹ ਨਟ ਪੈਂਦੇ ਜੀ ਦੋ ਇਹਦੇ, ਬੈੱਡ ਹਿਲਦਾ ਨਾ ਹੀ ਬੈੱਡ ਖੁੱਲੇ।
ਹੂੰ ਇਹਦੇ ਨਟ ਪੈਂਦੇ ਕਰਤੇ ਦੋਸਤੋ ਆ ਬੰਗੇ ਦੇ ਉੱਤੇ। ਆ ਇਧਰਲੀ ਸਾਈਡ ਦਿਖਾ ਦੇ ਵੀ ਆਹ ਬੰਗਾ ਲਾਦਾ ਇੱਧਰ।
ਹਾਂਜੀ
ਹੂੰ ਤੇ ਬਾਈ।
ਹਾਂਜੀ।
ਹੁਣ ਆਪਣੇ ਆਹ ਨਾਰਮਲ ਗੱਲਾਂ ਦੱਸਦੀ ਵੀ ਚਾਦਰ ਕਿੰਨੇ ਗੇਜ ਦੀ ਲਾਤੀ ਤੇ?
ਚਾਦਰ ਛੇ ਐਮ ਐਮ ਲੱਗੀ ਹੈ ਜਾਪਾਨੀ ਜਿਸ ਦੀ ਜੀ।
ਠੀਕ ਹੈ, ਜਾਪਾਨੀ ਜਿਸ ਦੀ।
ਹਾਂਜੀ, ਸਾਈਡ ਦਸ ਗੇਜ।
ਆਹ ਸਾਈਡ ਵਾਲੀ ਦਸ ਗੇਜ ਆ।
ਹਾਂਜੀ ਹਾਂਜੀ। ਬਾਕੀ ਆ ਦੇਖੋ ਨਾ, ਇੱਥੇ ਆ ਲੇਅਰ ਲੱਗੀ, ਆਮ ਟਰਾਲੀਆਂ ਦੇਖੋ ਤੁਹਾਨੂੰ ਲੇਅਰ ਨਾ ਮਿਲੂਗੀ, ਟਾਂਕੇ ਹੋਣਗੇ।
ਹੂੰ ਹੂੰ
ਇਹਦੇ ਅੰਦਰ ਵੀ ਲੇਅਰ ਲੱਗੀ ਆ, ਦੂਜੀ ਸਾਈਡ ਵੀ ਲੇਅਰ ਲੱਗੀ ਹੈ ਜੀ।
ਹੂੰ ਲੇਡਾਂ ਦੇਖੋ ਕਿੰਨੀ ਕਿੰਨੀ ਸਫਾਈ ਚ ਆ ਦੋਸਤੋ, ਲੇਡਾਂ ਪੂਰੀ ਮਤਲਬ ਐ ਬਾਈ ਨੇ ਕੋਕੇ।
ਫਿਰ ਆ ਕਿੱਲੀ, ਹਾਂਜੀ ਹਾਂਜੀ,
ਇੱਕ ਇੱਕ ਬਾਈ ਯਾਰ ਆ ਐਂ ਦੱਸ, ਆਹ ਮਤਲਬ ਨਾਜ਼ੁਕ ਜਿਹੀਆਂ ਦੇਖੀਆਂ ਮੈਂ ਟਰਾਲੀਆਂ ਦੇ ਆਹ ਚੀਜ਼ਾਂ, ਇਹਦੇ ਯਾਰ ਤੂੰ ਬਾਈ ਬੜਾ ਮਜ਼ਬੂਤੀ ਕਰਿਆ ਕੰਮ, ਇਹ ਨਿਕਲਦੀ ਬਹੁਤ ਸੌਖੀ ਇੱਕ।
ਨਾ ਹੀ ਕਿੱਲੀਆਂ ਕੋਈ ਕੱਢ ਸਕੇ ਜਾਂ ਬਰਾਬਰ ਰਹਿੰਦੀਆਂ। ਹਾਂਜੀ ਹਾਂਜੀ। ਆ ਬੁਸ਼ ਆਪਣੀ ਟਰਾਲੀ ਬਿਨਾਂ ਤੁਹਾਨੂੰ ਹੋਰ ਟਰਾਲੀ ਦੇ ਬੁਸ਼ ਨਾ ਮਿਲੂਗੇ ਇਸ ਤਰ੍ਹਾਂ ਇਹ।
ਹੂੰ ਇੱਕ ਦੋਸਤੋ ਮੈਨੂੰ ਲੱਗਦਾ ਵੀ ਇੰਨਾ ਰੈਲਾ ਹੈ, ਜਵਾਕ ਵੀ ਕੱਢ ਸਕਦਾ ਇਹਨੂੰ, ਹਨਾ।
ਹਾਂਜੀ ਹਾਂਜੀ।
ਤੇ ਇਹ ਵੀ ਦੋਸਤੋ ਬੜਾ ਮਤਲਬ ਬਾਈ ਨੇ ਸਾਰਾ ਕੰਮ ਬੜਾ ਤਸੱਲੀ ਬਖਸ਼ ਕਰਿਆ।
ਬਾਕੀ ਆ ਜਾਲੀ ਥੱਲੇ ਵੀ ਐਂਗਲ ਲੱਗੀ ਆ, ਭਾਵੇਂ ਸਰੋਂ ਭਰ ਲਓ ਵਿੱਚੋਂ ਨਿਕਲਦੀ ਨੀ ਗੀ।
ਹੂੰ ਹੂੰ ਦਾਣਾ ਨਾ ਡੁੱਲੂਗਾ, ਦਾਣਾ ਨਾ ਡੁੱਲੂਗਾ।
ਹਾਂਜੀ ਹਾਂਜੀ।
ਤੇ ਜਦੋਂ ਆਹ ਲੱਗ ਗਿਆ ਹੋਇਆ ਤਾਂ ਵੀ ਤੁਹਾਨੂੰ ਪੱਲੜ ਪਾਉਣ ਦੀ ਲੋੜ ਨਹੀਂ ਦੋਸਤੋ, ਮਤਲਬ ਆਪਾਂ ਪੱਲੜ ਪਾਉਣੇ ਆ ਨਾ।
ਹਾਂਜੀ। ਉਹ ਤਾਂ ਪੱਲੀਆਂ ਵਾਲਾ ਕੰਮ ਹੀ ਮੁਕਾਦਾ ਜੀ ਸਾਰਾ।
ਹੂੰ ਪੱਲੜ ਵਾਲਾ ਕੰਮ ਮੁਕਾਤਾ ਤੇ ਭੇਜਿਆ ਉਰੇ ਲਿਆ।
ਹਾਂਜੀ
ਇੱਕ ਦੋਸਤੋ ਪਤਾ ਕੀ ਆ, ਮੈਂ ਮਨਦੀਪ ਦਾ ਮਤਲਬ ਕਾਲ ਕਿਹੜੀ ਗੱਲੋਂ ਆ ਵੀ ਬੰਦੇ ਦੇ ਨਾ ਹੱਥਾਂ 'ਚ ਸਫਾਈ ਜਾਦੂ ਬੜਾ ਯਾਰ। ਆਹ ਲੇਡਾਂ ਦਾ ਐਂ ਨਹੀਂ ਪਤਾ ਲੱਗਦਾ ਵੀ ਲੇੜ ਲੱਗੀ ਆ ਯਾਰ। ਆਹ ਦੇਖੋ ਦੋਸਤੋ ਤੁਸੀਂ, ਮਤਲਬ ਲੇੜ ਨਹੀਂ ਪਤਾ ਲੱਗਦੀ ਵੀ ਲੇੜ ਲੱਗ ਗਈ ਕਿ ਕਿਵੇਂ ਸਿਸਟਮ ਆ, ਹਨਾ। ਵੀ ਬਹੁਤ ਮਤਲਬ ਸਫਾਈ ਇੰਨੀ ਜ਼ਿਆਦੇ ਹੱਦੋਂ ਪਰਾਂ। ਇੱਕ ਮਨਦੀਪ ਮੈਨੂੰ ਐਂ ਦੱਸ ਬਾਈ ਬਣ ਕੇ, ਜਿਵੇਂ ਮੈਨੂੰ ਟਰਾਲੀਆਂ ਨਾ ਮਨਦੀਪ ਅਕਸਰ ਕੀ ਆ ਵੀ ਖੜਕਦੀਆਂ ਬੜੀਆਂ, ਟਰੈਕਟਰ ਮਗਰ ਪਾਈਆਂ, ਉਧਰੋਂ ਤਾਂ ਮਤਲਬ ਟਰੈਕਟਰ ਡਾਟ ਪਾਉਂਦਾ, ਉਧਰੋਂ ਉਧਰੋਂ ਟਰਾਲੀ ਡੜਾਂ ਦੜਾਂ ਕਰਦੀ ਤੁਰੀ ਜਾਂਦੀ ਆ, ਖੜਕੂਗੀ?
ਹਾਂਜੀ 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 ਹਾਂਜੀ। ਨਹੀਂ, ਆਪਣੀ ਐਚ ਦੀ ਗਾਰੰਟੀ, ਟਰਾਲੀ ਨਹੀਂ ਆਪਣੀ ਬਣੀ ਖੜਕਦੀ ਜੀ, ਸੌ ਪਰਸੈਂਟ ਜੀ।
ਜਮਾ ਗਾਰੰਟੀ ਪੂਰੀ?
ਨਾ ਹੀ ਖੱਡੀ ਤੇ ਟਰੈਕਟਰ ਚੱਕਿਆ ਜਾਵੇ ਜ਼ਿਆਦਾ।
ਹੂੰ
ਆਮ ਟਰਾਲੀਆਂ ਦੇਖ ਲਓ, ਖੱਡੀ ਮਿੱਟੀ ਦੀ ਟਰਾਲੀ ਭਰੀ ਹੈ ਤਾਂ ਟਰੈਕਟਰ ਅੱਗੋਂ ਚੱਕਿਆ ਹੀ ਆਉਂਦਾ, ਉਹ ਕੰਮ ਨਾ ਹੋਊਗਾ ਜੀ।
ਹੂੰ ਹੂੰ ਠੀਕ ਹੈ, ਮਤਲਬ ਐ ਨਹੀਂ ਆ ਬਈ ਹਲਦੀ ਨਹੀਂ ਟਰਾਲੀ।
ਹਾਂਜੀ ਹਾਂਜੀ
ਹੂੰ ਉਹ ਪਤਾ ਕੀ ਆ ਬਈ, ਜਿਹੜੇ ਅਕਸਰ ਜਿਵੇਂ ਬਣਤਰ ਆ ਹਨਾ, ਬਣਤਰ ਤੇ ਡਿਪੈਂਡ ਕਰਦਾ।
ਹਾਂਜੀ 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 ਹਾਂਜੀ।
ਹੁਣ ਟਰਾਲੀ ਦਾ ਇੱਕ ਟਾਇਰ ਇੱਧਰ ਨੂੰ ਜਾਂਦਾ, ਇੱਕ ਉੱਧਰ ਨੂੰ, ਉਹਦਾ ਖੜਕੂਗੀ।
ਨਹੀਂ, ਇਸ ਚੀਜ਼ ਦੀ ਗਾਰੰਟੀ ਹੋਊਗੀ ਟਰਾਲੀ ਆਪਣੀ, ਕੋਈ ਬੰਦਾ ਜਿੱਥੇ ਮਰਜ਼ੀ ਫੀਤਾ ਮਾਰ।
ਹੂੰ ਤੇ ਤੇ ਜੇ ਬਾਈ ਗੱਲ ਕਰਕੇ ਜੈਕ ਦੀ, ਜੈਕ ਕਿਹੜਾ ਲਾਇਆ?
ਜੈਕ ਰਾਧਿਕਾ ਦੇ ਜੀ, ਪੱਚੀ ਟਨ ਦਾ ਲੱਗਿਆ ਜੀ ਇਹਦੇ।
ਰਾਧਿਕਾ ਦਾ ਜੈਕ, ਠੀਕ ਆ, ਪੱਚੀ ਟਨ ਦਾ, ਮਤਲਬ ਵਜਨ ਵੁਜਨ ਕਰਨੇ ਕੋਈ ਹੂੰ ਚੱਕਰ ਨਹੀਂ।
ਹਾਂਜੀ ਹਾਂਜੀ ਹਾਂਜੀ। ਕੋਈ ਚੱਕਰ ਹੀ ਨਹੀਂ ਗਾ, ਜਿੰਨਾ ਮਰਜ਼ੀ ਚ ਪਾਈ ਚੱਲੋ ਵਜਨ ਜੀ।
ਹੂੰ ਠੀਕ ਆ ਬਾਈ। ਤੇ ਹੂੰ ਹੂੰ
ਬਾਕੀ ਆ ਬੈੱਡ ਪਹਿਲਾਂ ਵਾਂਗੂ ਸੀਗਾ, ਆਹ ਮੁੰਨੀਆਂ ਡਬਲ ਕਰਤੀਆਂ ਜੀ। ਠੀਕ ਆ, ਸਿਰਫ ਚਾਰ ਚਾਰ ਨਟ, ਚਾਰ ਇੱਧਰ ਆ, ਚਾਰ ਉਧਰ ਨਟ ਖੋਲ ਕੇ ਬੈੱਡ ਅਲੱਗ ਹੋ ਜਾਂਦਾ, ਹਰੇਕ ਥਾਂ ਨਟ ਨਹੀਂ ਪਾਉਣਾ ਪੈਂਦਾ ਆਪਾਂ ਨੂੰ।
ਹੂੰ ਮਤਲਬ ਬਾਹਲੀ ਖੇਚਲਾ ਦੀ ਲੋੜ ਨਹੀਂ।
ਹਾਂਜੀ ਹਾਂਜੀ। ਲੈ ਕੇ ਟਾਇਰ ਐਮ ਆਰ ਐਫ ਦੇ ਜੀ,
ਟਾਇਰ ਟੂਰ ਫਿਰ ਕਿਹੜੇ ਪਾਏ ਆ ਮਨਦੀਪ? ਐਮ ਆਰ ਐਫ ਦੇ ਟਾਇਰ। ਤੇ ਹਿੱਸਾ ਬਾਈ ਕਿੰਨੇ ਇੰਚੀ?
ਹਿੱਸਾ ਚਾਰ ਇੰਚੀ, ਦਸ ਨਟੀ ਹੱਬ ਆ ਜੀ।
ਠੀਕ ਆ, ਦਸ ਨਟੀ ਹੱਬ ਆ। ਬਾਕੀ ਦੋਸਤੋ ਗਰਦ ਹੋਰੇ ਦੇਖੋ ਕਿੱਡੇ ਸੋਹਣੇ ਲੱਗਿਆ, ਰਿਫਲੈਕਟਰ ਲਾ ਕੇ ਪੱਕੇ, ਤੇ ਬਾਕੀ ਬਾਈ ਨੇ ਲਾਈਟਾਂ ਲੂਟਾਂ ਲਾ ਕੇ ਤਾਂ ਗਰਦ ਕੱਢ ਹੀ ਰੱਖੀ ਆ, ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਮਨਦੀਪ ਹੁਣ ਚੱਕ ਕੇ ਦਿਖਾ ਦਈਏ ਬੇਲੀਆਂ ਨੂੰ ਟਰਾਲੀ।
ਹਾਂਜੀ, ਚੱਕ ਕੇ ਦਿਖਾ ਦਿੰਦੇ ਆ ਜੀ। ਬਾਕੀ ਅੱਗੇ ਨਾਲ ਹੀ ਆਪਾਂ ਟੂਲ ਵੀ ਛੋਟੇ ਕਰਤੇ ਜੀ, ਹੋਰ ਛੋਟੇ ਕਰਤੇ ਟੂਲ, ਇਹ ਵੀ ਦਿਖਾ।
ਹੂੰ ਠੀਕ ਆ, ਅੱਛਾ ਬਾਈ। ਹੂੰ ਆਹ ਦੋਸਤੋ ਦੇਖੋ ਟਾਇਰਾਂ ਵਾਲੇ ਜਿਹੜੇ ਟੋਲ ਆ ਨਾ, ਇਹ ਵੀ ਜਮਾਂ ਬਰੀਕ ਛੋਟੇ ਕਰਤੇ, ਮਤਲਬ ਸਾਰਾ ਮੇਰੇ ਹਿਸਾਬ ਨਾਲ ਅੱਠ ਉਂਗਲਾਂ ਦਾ ਰਹਿ ਗਿਆ, ਹਨਾ।
ਹਾਂਜੀ, ਇਹ ਛੇ ਇੰਚ ਕਰਤੇ ਜੀ ਇਹ।
ਹੂੰ ਛੇ ਇੰਚ, ਠੀਕ ਆ ਬਾਈ।
ਹਾਂਜੀ
ਤੇ ਜੇ ਦੋਸਤੋ ਕੋਈ ਵੀ ਭਰਾ ਟਰਾਲੀ ਬਣਾਉਣਾ ਚਾਹੁੰਦਾ ਤਾਂ ਪਿੰਡ ਆਜਮ ਵਾਲਾ, ਜ਼ਿਲ੍ਹਾ ਫਾਜ਼ਿਲਕਾ, ਜਿਹੜੀ ਅਬੋਹਰ ਤੋਂ ਫਾਜ਼ਿਲਕਾ ਰੋਡ ਜਾਂਦੀ ਆ, ਉਹ ਰੋਡ ਤੋਂ ਪਹਿਲਾਂ ਮਤਲਬ ਪ- ਪਿੰਡ ਆਉਂਦਾ ਗਾ ਖਿੱਪਾਂ ਵਾਲੀ, ਖਿੱਪਾਂ ਵਾਲੀ ਤੋਂ ਬਾਅਦ ਆਪਣਾ ਆਜਮ ਵਾਲਾ ਆ ਜਾਂਦਾ ਹਨਾ।
ਆਜਮ ਵਾਲਾ ਜੀ।
ਤੇ ਉਹ ਰੋਡ ਤੋਂ ਤੁਸੀਂ ਮੁੜ ਕੇ ਆਜਮ ਵਾਲੇ ਪਿੰਡ ਆ ਸਕਦੇ ਹੋ।
ਹਾਂਜੀ ਹਾਂਜੀ।
ਬਾਈ ਦੀ ਆਜਮ ਵਾਲਾ ਪਿੰਡ ਫਿਰਨੀ ਦੇ ਉੱਤੇ ਹੀ ਵਰਕਸ਼ਾਪ ਰਹਿ ਗਈ, ਅ, ਪੂਣੀ ਐਗਰੀਕਲਚਰ ਵਰਕਸ।
ਵਰਕ, ਹਾਂਜੀ।
ਤੇ ਬਾਈ ਮਨਦੀਪ ਦਾ ਮੈਂ ਤੁਹਾਨੂੰ ਨੰਬਰ ਵੀ ਦੇਤਾ ਸਕਰੀਨ ਤੇ। ਕੋਈ ਵੀ ਭਰਾ ਟਰਾਲੀ ਬਣਵਾਉਣਾ ਚਾਹੁੰਦਾ ਜਾਂ ਕੋਈ ਹੋਰ ਸੰਦ ਬਣਵਾਉਣਾ ਚਾਹੁੰਦਾ ਕੋਈ ਵੀ, ਜਿਵੇਂ ਬਾਈ ਆਪਣੇ ਮ- ਕਮਾਈਨਾਂ ਦੇ ਹੋ ਗਏ ਉਹ ਮਨਦੀਪ, ਹਾਂ ਬਾਸਕਟ ਦੇ ਟੂਲ, ਹੂੰ ਸਪੈਸ਼ਲ ਬਾਸਕਟਾਂ ਦੇ ਟੂਲ ਵੀ ਲਾਉਂਦਾ ਬਾਈ।
ਜੀਪ ਵਾਲੀ ਟਰਾਲੀ, ਕਲਟੀਵੇਟਰ ਹੋ ਬਾਸਕਟ ਦੇ ਟੂਲ ਵੀ ਲਾਉਣੇ ਜੀ ਆਪਾਂ, ਥ੍ਰੈਸ਼ਰਾਂ ਦਾ ਕੰਮ ਹੋ ਗਿਆ, ਉਹ ਵੀ ਕਰਦੇ ਹਾਂ ਜੀ।
ਬਾਕੀ ਬਾਈ ਨੇ ਇੱਕ ਕਨਸੈਪਟ ਹੋਰ ਬਣਾ ਰੱਖਿਆ ਜਿੰਦਰਾ, ਉਹ ਤੁਹਾਨੂੰ ਕਦੇ ਫੇਰ ਕਿਸੇ ਦਿਨ ਦਿਖਾਵਾਂਗੇ। ਉਹ ਵੀ ਬਾਈ ਨੇ ਬੜਾ ਕ- ਕਮਾਲ ਦਾ ਕੰਮ, ਉਹ ਥ੍ਰੀ ਇਨ ਵਨ ਚੀਜ਼ ਆ, ਮਤਲਬ ਨਾਲੇ ਵੱਟਾਂ ਪਾਊ, ਨਾਲੇ ਮਿੱਟੀ ਲਾਊ।
ਹਾਂਜੀ ਹਾਂਜੀ ਹਾਂਜੀ। ਵੱਟ ਛਾਂਗੂਗਾ ਵੀ, ਵੱਟ ਨਾਲ ਮਿੱਟੀ ਵੀ ਲਾਊਗਾ।
ਹੂੰ ਛਾਂਗੂਗਾ ਵੀ, ਹੂੰ ਛਾ- ਛਾਂਗੂਗਾ ਵੀ, ਮਿੱਟੀ ਵੀ ਲਾਊਗਾ ਤੇ ਵੱਟਾਂ ਦਾ ਪਾਉਣੀ ਖਿੱਚਣਗੇ ਖਿੱਚਣਗੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਵੀ ਬਾਈ ਨੇ ਬੜਾ ਘੈਂਟ ਚੀਜ਼ ਬਣਾਈ ਆ।
ਝੋਨੇ ਵਾਲੀ ਵੱਟ ਪੋਚੂਗਾ ਵੀ।
ਹੂੰ ਝੋਨੇ ਵਾਲੀ ਵੱਟ ਨੂੰ ਵੀ ਪੋਚੂਗਾ, ਉਹ ਕਈਆਂ ਸਟਾ ਦੇਣੀਆਂ ਹੈ, ਕਈਆਂ ਸਟਾ ਦੇਣੀਆਂ, ਇਹੋ ਜਿਹਾ ਕੰਮ ਕਰਤਾ ਬਾਈ ਨੇ।
ਹਾਂਜੀ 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 ਹਾਂਜੀ।
ਤੇ ਦੋਸਤੋ ਬਾਕੀ ਕੋਈ ਵੀ ਸੰਦ ਪੈੜਾ ਬਣਵਾਉਣਾ ਚਾਹੁੰਦਾ, ਕੱਲੀਆਂ ਟਰਾਲੀਆਂ ਹੀ ਨਹੀਂ, ਸਾਰੇ ਕੰਮ ਬਾਈ ਬਹੁਤ ਸੋਹਣਾ ਕਰਦਾ। ਤੇ ਭਰਾ ਨੂੰ ਸੰਪਰਕ ਕਰ ਲਿਓ, ਨੰਬਰ ਤੁਹਾਨੂੰ ਮੈਂ ਸਕਰੀਨ ਤੇ ਦੇਤਾ। ਬਾਕੀ ਵੀਰ ਦਾ ਕੰਮ ਬਹੁਤ ਸੋਹਣਾ, ਹੱਲਾਸ਼ੇਰੀ ਵੀ ਸਾਰੇ ਭਰਾ ਕਮੈਂਟਾਂ 'ਚ ਜ਼ਰੂਰ ਦਿਓ।
ਇਹ ਚੈਨਲ ਆਪਣਾ ਫੋਲੋ, ਪੁੰਨੀ ਐਗਰੀ ਵਰਕਸ ਦਾ ਜੀ।
ਤੇ ਹਾਂ, ਚੈਨਲ ਦਾ ਨਾਂ ਦੱਸ ਮਨਦੀਪ।
ਆਪਣੇ YouTube channel ਹੈ ਪੁੰਨੀ ਐਗਰੀ ਵਰਕਸ ਆਜਮ ਵਾਲਾ, ਸਾਰੇ ਭਰਾ ਫੋਲੋ ਕਰੋ।
ਠੀਕ ਹੈ ਬਾਈ। ਹੂੰ
ਫੇਸਬੁੱਕ ਤੇ ਵੀ ਇਹੀ ਪੁੰਨੀ ਐਗਰੀ ਵਰਕਸ ਆਜਮ ਵਾਲਾ ਹੀ ਫੇਸਬੁੱਕ ਤੇ ਪੇਜ ਬਣਿਆ ਹੋਇਆ ਆਪਣਾ।
ਠੀਕ ਹੈ। ਬਾਕੀ ਦੋਸਤੋ ਲਿੰਕ ਮੈਂ ਪਾ ਦੂੰਗਾ ਮਨਦੀਪ ਦੇ ਚੈਨਲ ਦਾ, ਬਾਈ ਆਪਦੇ ਕੰਮ ਦੀਆਂ ਵੀਡੀਓ ਉਹਦੇ ਉੱਤੇ ਪਾਉਂਦਾ ਰਹਿੰਦਾ, ਸਾਰੇ ਭਰਾ ਜਾ ਕੇ ਜਰੂਰ ਦੇਖਿਓ, ਫੋਲੋ ਵੀ ਜਰੂਰ ਕਰਿਓ, ਲਾਈਕ ਵੀ ਜਰੂਰ ਕਰਿਓ।
ਹਾਂਜੀ
ਬਾਕੀ ਦੋਸਤੋ ਆਪਣੀ ਵੀਡੀਓ 'ਚ ਕਮੈਂਟਾਂ 'ਚ ਬਾਈ ਨੂੰ ਮ- ਮਤਲਬ ਐਪਰੀਸ਼ੀਏਟ ਜਰੂਰ ਕਰੋ ਬਾਈ ਦੇ ਕੰਮ ਨੂੰ, ਤੇ ਵੀਡੀਓ ਅੱਗੇ ਸ਼ੇਅਰ ਮਾਰ ਦਿਓ ਆਪਣੇ ਕਿਸਾਨ ਭਰਾਵਾਂ 'ਚ।
ਹਾਂਜੀ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਧੰਨਵਾਦ।